ਗਾਈਸ, ਸੋ ਮੈਂ ਅੱਜ ਇੱਕ ਐਸਾ ਰਿਸ਼ਤਾ ਸ਼ੇਅਰ ਕਰਨ ਜਾ ਰਿਹਾ ਜੋ ਕਿ ਨਾਨਾ ਨਾਨੀ ਅਤੇ ਦੋਹਤਾ ਦੋਹਤੀ ਦੇ ਵਿਚਕਾਰ ਹੁੰਦਾ ਹੈ। ਇਹ ਇੱਕ ਐਸਾ ਰਿਸ਼ਤਾ ਹੁੰਦਾ ਜੋ ਕਿ ਪਿਆਰਾ ਰਿਸ਼ਤਾ ਹੁੰਦਾ ਨਾਨਾ ਨਾਨੀ ਅਤੇ ਦੋਹਤਾ ਦੋਹਤੀ, ਜੋ ਕਿ ਨਾਨਾ ਨਾਨੀ ਉਹ ਆਪਦੇ ਦੋਹਤਾ ਦੋਹਤਾ ਅਤੇ ਦੋਹਤੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਉਹਨਾਂ ਨੂੰ ਮਤਲਬ ਬਹੁਤ ਚਾਅ ਹੁੰਦਾ ਜਦੋਂ ਉਹਨਾਂ ਮਤਲਬ ਦੋਹਤਾ ਅਤੇ ਦੋਹਤੀ ਦਾ ਜਨਮ ਹੁੰਦਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਚਾਅ ਹੁੰਦਾ। ਜਦੋਂ ਉਹ ਆਪਦੇ ਨਾਨੀ ਘਰ ਜਾਂਦੇ ਹਨ ਅਤੇ ਉਹ ਨਾਨਾ ਨਾਨੀ ਬਹੁਤ ਮਤਲਬ ਲਾਡ ਲਾਡ ਪਿਆਰ ਦਿੰਦੇ ਹਨ। ਅਤੇ ਈਵਨ ਜੇ ਉਹਨਾਂ ਨੂੰ ਕੋਈ ਕੁਛ ਕਵੇ ਵੀ, ਮਤਲਬ ਚਾਹੇ ਉਹਨਾਂ ਨੂੰ ਪੇਰੈਂਟਸ ਉਹਨਾਂ ਦੇ ਕੁਛ ਕਹਿਣ, ਤਾਂ ਉਹਨਾਂ ਨੂੰ ਮਤਲਬ ਕੁਛ ਨਹੀਂ ਕਹਿਣ ਦਿੰਦੇ ਉਹਨਾਂ ਦੇ ਪੇਰੈਂਟਸ, ਜਾਂ ਕੋਈ ਵੀ ਉਹਨਾਂ ਨੂੰ ਵੱਡੇ ਕੁਛ ਕਹਿਣ, ਉਹਨਾਂ ਨੂੰ ਕੁਛ ਨਹੀਂ ਕਹਿਣ ਦਿੰਦੇ ਹਨ। ਸਭ ਤੋਂ ਉਹਨਾਂ ਨੂੰ ਪ੍ਰੋ ਪ੍ਰੋਟੈਕਟ ਕਰਦੇ ਹਨ। ਮੈਂ ਇੱਥੇ ਇੱਕ ਕਿੱਸਾ ਬਿਆਨ ਕਰਨਾ ਚਾਹੁੰਦਾ, ਜ ਮੇਰੇ ਪੇਰੈਂਟਸ ਮੈਨੂੰ ਦੱਸਦੇ ਹਨ, ਜਿਸ ਟਾਈਮ ਮੇਰਾ ਮਤਲਬ ਇਨਕਿਊਬੇਟਰ ਮੈਂ ਸੀਗਾ ਵੀ ਮੇਰੇ ਬਰਥ ਵੇਲੇ, ਤਾਂ ਉਹਨਾਂ ਨੇ ਮਤਲਬ ਉਹਨਾਂ ਨੇ ਮਤਲਬ ਵੀ ਮ ਮੇਰੇ ਲਈ ਪ੍ਰੇਅਰਸ ਕੀਤੀਆਂ। ਮੇਰੀ ਨਾਨੀ ਨੇ ਮਤਲਬ ਮੇਰੇ ਲਈ ਖੂਬ ਪ੍ਰੇਅਰਸ ਕੀਤੀਆਂ ਸੀਗੀਆਂ ਵੀ ਮੇਰੀ ਜਾਨ ਬਚ ਸਕੇ। ਪਰ ਅਤੇ ਮੈਂ ਥੈਂਕਫੁਲ ਵੀ ਮਤਲਬ ਮੇਰੀ ਨਾਨੀ ਦੀ ਪ੍ਰੇਅਰਸ ਕਾਫੀ ਕਾਮਯਾਬ ਹੋਈਆਂ ਐਂਡ ਥੈਂਕਫੁਲ ਵੀ ਮਤਲਬ ਮੇਰੀ ਉਹ ਜਾਨ ਬਚ ਸਕੀ। ਐਂਡ ਐਂਡ ਈਵਨ ਮੇਰੇ ਨਾਨਾ ਜੀ ਵੀ ਨਾਨਾ ਜੀ ਵੀ ਉਸ ਟਾਈਮ ਬੈਠੇ ਰਹੇ ਅਤੇ ਨਾਨਾ ਜੀ ਨੇ ਵੀ ਖੂਬ ਪ੍ਰੇਅਰਸ ਕੀਤੀਆਂ ਐਂਡ ਥੈਂਕਫੁਲ ਉਹਨਾਂ ਦੋਨਾਂ ਦੇ ਥੈਂਕਫੁਲ ਵੀ ਉਹਨਾਂ ਨੇ ਮਤਲਬ ਪ੍ਰੇਅਰਸ, ਉਹਨਾਂ ਦੀ ਪ੍ਰੇਅਰਸ ਵੀ ਕੰਮ ਕਰ ਗਈਆਂ। Because of because of them ਵੀ ਮੈਨੂੰ ਮੈਨੂੰ ਉਹ ਜ ਮਤਲਬ ਉਹ ਇਨਕਿਊਬੇਟਰ 'ਚੋਂ ਮੈਂ ਸੇਵ ਹੋ ਗਿਆ ਐਂਡ ਮੇਰਾ ਬਰਥ ਸਕਸੈਸਫੁਲੀ ਹੋ ਗਿਆ ਸੀ। ਐਂਡ ਇਹ ਮਤਲਬ ਇੱਕ ਐਸਾ ਰਿਸ਼ਤਾ ਹੈ ਵੀ ਬਹੁਤ ਹੀ ਅੱਛਾ ਰਿਸ਼ਤਾ ਹੈ। ਖੈਰ, ਮੇਰੀ ਨਾਨੀ ਦੀ ਡੈਥ ਹੋਈ ਨੂੰ ਨਾਈਨ ਈਅਰਸ ਹੋ ਚੁੱਕੇ, because ਉਹਨਾਂ ਨੂੰ ਕਾਫੀ ਡਿਸੀਜ਼ਿਸ ਹੋ ਗਈਆਂ ਸੀ, ਲਾਈਕ ਐਸਥਮਾ ਐਂਡ ਹੋਰ ਵੀ ਉਹਨਾਂ ਨੂੰ ਕਾਫੀ ਡਿਸੀਜ਼ਿਸ ਸੀਗੀਆਂ, because of ਅੱਜ ਕੱਲ੍ਹ ਦਾ ਆਪਾਂ ਦੇਖੀ ਵੀ ਵੀ ਆਪਣੇ ਜੋ ਮਤਲਬ ਹੈਗੀ ਆਪਣੇ ਏਰੀਆ ਦੀ ਕਲਾਈਮੈਟਿਕ ਕੰਡੀਸ਼ਨਸ, ਆਪਣੀ ਜੋ ਡਾਈਟਰੀ ਹੈਬਿਟਸ, ਆਪਣੀ ਜੋ ਡੇਲੀ ਹੈਬਿਟਸ ਹੈ, ਉਹ ਉਹ ਇੰਨੀ ਹੈ ਨਹੀਂ ਗੀਆਂ ਜੋ ਕਿ ਪਹਿਲੇ ਜ਼ਮਾਨੇ 'ਚ ਹੁੰਦੀਆਂ ਸੀ। So because of that, so so even ਮੇਰੇ ਨਾਨੀ ਜੀ ਅਤੇ ਨਾਨਾ ਜੀ ਮਤਲਬ ਅੰਮ੍ਰਿਤ ਮਤਲਬ ਮੇਰੀ ਨਾਨੀ ਤੋਂ ਜਿਹੜੀ ਸੀਗੀ ਅੰਮ੍ਰਿਤਧਾਰੀ ਸੀਗੀ ਵੀ ਮਤਲਬ ਉਹ ਗੁਰੂ ਘਰ ਜਾਂਦੀ ਸੀ, ਸੇਵਾ ਨਿਭਾਉਂਦੀ ਸੀ। ਈਵਨ ਉਹ ਉਹ ਲੰਗਰ 'ਚ ਵੀ ਜਾਂਦੇ ਸੀਗੇ, ਵੱਧ ਤੋਂ ਵੱਧ ਸੇਵਾ ਕਰਦੇ ਸੀਗੇ। ਹੁਣ ਵੀ ਹੁਣ ਮੇਰੇ ਜੋ ਨਾਨਾ ਜੀ ਹੈ, ਵੱਧ ਤੋਂ ਵੱਧ ਕਿਸੇ ਵੀ ਧਾਰਮਿਕ ਸਥਾਨ 'ਤੇ ਜਦੋਂ ਵੀ ਉਹਨਾਂ ਕੋਲ ਫਰੀ ਟਾਈਮ ਹੁੰਦਾ, ਹੁਣ ਵੀ ਉਹ ਵਿਜ਼ਿਟ ਕਰਦੇ, ਚਾਹੇ ਪੂਰਨਮਾਸ਼ੀ ਹੋਵੇ, ਚਾਹੇ ਮੱਸਿਆ ਹੋਵੇ, ਚਾਹੇ ਸੰਗਰਾਂਦ ਹੋਵੇ, ਉਹ ਵੱਧ ਤੋਂ ਵੱਧ ਵਿਜ਼ਿਟ ਕਰਦੇ ਹਨ, ਹਾਜ਼ਰੀਆਂ ਭਰਦੇ ਹਨ। ਚਾਹੇ ਕੋਈ ਵੀ ਦੀਵਾਨ ਔਰਗਨਾਈਜ਼ ਹੁੰਦਾ ਹੈ, ਮਤਲਬ ਮਤਲਬ ਬੱਧਨੀ ਵਾਲੇ ਬਾਬਾ ਜੀ ਬੰਨੀਓ ਔਰਗਨਾਈਜ਼ ਹੁੰਦਾ ਜਾਂ ਕਿਸੇ ਵੀ ਮਤਲਬ ਹੁੰਦਾ ਹੈ, ਉਹ ਮਤਲਬ ਹਾਜ਼ਰੀ ਆਪਣੀ ਵੱਧ ਤੋਂ ਵੱਧ ਭਰਦੇ ਹਨ ਅਤੇ ਉਹ ਮਤਲਬ ਮੋਟੀਵੇਟ ਕਰਦੇ ਆ ਵੀ ਮਤਲਬ ਆਪਣੇ ਚਾਹੇ ਛੋਟੇ ਬੱਚਿਆਂ ਨੂੰ ਚਾਹੇ ਕਿਸੇ ਨੂੰ ਵੀ ਵੱਧ ਤੋਂ ਵੱਧ ਮੋਟੀਵੇਟ ਕਰਦੇ ਵੀ ਗੁਰੂ ਨਾਲ ਵੱਧ ਤੋਂ ਵੱਧ ਜੁੜੋ ਤੁਸੀਂ, ਮਤਲਬ ਆਪਣੇ ਆਪ ਨੂੰ। ਉਹ ਜਦੋਂ ਵੀ ਫਰੀ ਟਾਈਮ ਹੁੰਦਾ ਵੀ ਬੈਠ ਕੇ ਮਤਲਬ ਨ ਨਾਮ ਜਪਦੇ ਆ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਵੀ ਗੁਰੂ ਨਾਲ ਜੁੜੋ। ਉਹ ਮਤਲਬ ਬੜੇ ਹੀ ਧਾਰਮਿਕ ਬੰਦੇ ਹਨ ਅਤੇ ਆਪ ਵੀ ਜਦੋਂ ਫਰੀ ਟਾਈਮ ਹੁੰਦਾ ਵੀ ਜ਼ਿਆਦਾਤਰ ਕੀਰਤਨ ਹੀ ਸੁਣਦੇ ਹਨ। ਸੋ ਮੈਂ ਬਹੁਤ ਹੀ ਕਿਸਮਤ ਵਾਲਾ ਹੈ ਵੀ ਮੈਨੂੰ ਬਹੁਤ ਹੀ ਅੱਛੇ ਨਾਨਾ ਨਾਨੀ ਮੈਨੂੰ ਮਿਲੇ ਹਨ ਅਤੇ ਅਤੇ ਟੱਚਵੁੱਡ ਵੀ ਮੇਰੇ ਨਾਨਾ ਜੀ ਬਹੁਤ ਹੀ ਮਤਲਬ ਧਾਰਮਿਕ ਅਤੇ ਰਿਲੀਜੀਅਸ ਮਾਈਂਡਡ ਹੈ ਵੀ ਟੱਚਵੁੱਡ ਵੀ ਉਹ ਮਤਲਬ ਹੋਰ ਕੋਈ ਮਤਲਬ ਮ ਵੀ ਮਤਲਬ ਵੀ ਟੱਚਵੁੱਡ ਵੀ ਮ ਵੀ ਮਤਲਬ ਵੀ ਮੇਰੇ ਨਾਨਾ ਜੀ ਬੜੇ ਰਿਲੀਜੀਅਸ ਮਾਈਂਡਡ ਹੈ ਵੀ ਉਹ ਮਤਲਬ ਸਾਰਾ ਦਿਨ ਧਾਰਮਿਕ ਨਾਲ ਹੀ ਜੁੜੇ ਜੁੜੇ ਰਹਿੰਦੇ ਅਤੇ ਸਾਰੇ ਰਿਲੀਜਨਸ ਵੀ ਸਾਰੇ ਰਿਲੀਜਨਸ ਨੂੰ ਰਿਸਪੈਕਟ ਕਰਦੇ ਹਨ ਅਤੇ ਸਾਰੇ ਰਿਲੀਜਨਸ ਨੂੰ ਇਕੁਅਲ ਇਕੁਅਲ ਇੰਪੋਰਟੈਂਸ ਦਿੰਦੇ ਹਨ। ਸੋ ਇੱਥੇ ਹੀ ਮੈਂ so thank you very much.